ਪਹਿਲਾਂ ਦੇਖ ਲਓ 50, 51 ਪਾਠ ਪਰ ਉਹਨਾਂ ਕਰਿਆ ਤਾ ਜੱਗ। ਤੇ ਮੈਨੂੰ ਕਹਿੰਦੇ, ਭਾਈ 101 ਪਾਠ ਕਦ ਹੋਊ? ਮਖਾਂ ਜੀ ਵੀ ਖਨੀ 7 ਤਰੀਕ ਦੀ ਕਿ ਨਹੀਂ, ਮਖਾਂ ਚੌਥੇ ਮਹੀਨੇ ਦੀ ਉਹ ਹੋਊਗਾ ਜੀ। ਕਹਿੰਦੇ ਭਾਈ ਆਪਾਂ ਨੇ ਕਹਿੰਦੇ ਦੇਸੀ ਘਿਓ ਦਾ ਜੱਗ ਕਰਨਾ ਜਾ। ਮਖਾਂ ਸੱਤ ਬਚਨ ਜੀ। ਉੱਥੇ ਅਸੀਂ ਕਈ ਜਾਣੇ ਬੈਠੇ ਤੇ ਬਾਬਾ ਇੱਕ ਦੁੱਧ ਰਿੜਕਦਾ ਹੁੰਦਾ ਸਾਡੇ, ਉਹਦਾ ਨਾਂ ਤਾਂ ਆਪਣੇ, ਕਿਆ ਨਾਂ ਤਾ, ਭਲਾ ਜਿਹਾ ਨਾਂ ਤਾ, ਮੈਂ ਭੁੱਲ ਗਿਆ। ਉਹ ਵੀ ਬੈਠਾ ਤਾ ਵਿੱਚ। ਜਦ ਬਾਬਾ ਜੀ ਚਲੇ ਗਏ, ਅਸੀਂ ਬੈਠੇ ਰਹੇ ਦੋ, ਉਹ ਵੀ ਬੈਠਾ ਰਿਹਾ, ਮੈਂ ਬੈਠਾ ਰਿਹਾ। ਮੈਨੂੰ ਕਹਿੰਦਾ, ਨਛੱਤਰ ਸਿਆਂ। ਮੈਂ ਕਿਹਾ, ਹਾਂ ਜੀ। ਕਹਿੰਦਾ, ਬਾਬਾ ਜੀ ਨੇ ਕਿੱਡਾ ਬੜਾ ਪੰਗਾ ਛੇੜ ਕੇ ਰੱਖਤਾ। ਕਹਿੰਦਾ, ਇੰਨਾ ਘਿਓ ਕਿੱਥੇ ਤੇ ਆਊ? ਮਖਾਂ ਆਪਾਂ ਨੇ ਥੋੜ੍ਹਾ ਕਿਹਾ, ਉਹਨਾਂ ਨੇ ਕਿਹਾ, ਆਪੇ ਉਹਨਾਂ ਨੇ ਕਰਨਾ, ਤੈਨੂੰ ਕਾਹਦਾ ਫਿਕਰ ਪੈ ਗਿਆ? ਕਹਿੰਦਾ, ਯਾਰ ਇੰਨਾ ਘਿਓ ਕਿੱਥੇ ਤੇ ਆਊ? ਇੱਥੇ ਹਜ਼ਾਰਾਂ ਸੰਗਤਾਂ ਨੇ ਇਕੱਠੀਆਂ ਹੋ ਜਾਣੀਆਂ, ਵੀ ਇੰਨੀਆਂ ਜਲੇਬੀਆਂ, ਬਹੁਤ ਘਿਓ ਲੱਗੂ। ਮਖਾਂ ਆਪੇ ਉਹਨਾਂ ਨੇ ਕਰ ਦੇਣਾ, ਤੈਨੂੰ ਕਾਹਦਾ ਫਿਕਰ ਹੈ? ਚੱਲ ਜੀ, ਅਸੀਂ ਦੇਰ ਚਲੇ ਗਏ। ਉਹਦੇ ਚੌਥੇ ਪੰਜਵੇਂ ਦਿਨ ਉਹ ਦੁੱਧ ਰਿੜਕਦਾ ਹੁੰਦਾ ਤੜਕੇ ਨੂੰ ਆ ਕੇ। ਉਹ ਦੁੱਧ ਰਿੜਕਦਾ, ਉਹ ਸਾਡੇ ਤੌਲੇ ਰੱਖੇ ਤੇ ਚਾਰ ਪੰਜ, ਦੋ ਮਧਾਣੀਆਂ ਤੀਆਂ, ਐਂ ਕੱਢ ਕੇ ਦੂਏ ਤੇ ਦੂਏ 'ਚ ਪਾ ਦੇ ਕੇ ਫਿਰ ਰਿੜਕਦਾ ਹੁੰਦਾ ਸੀ। ਉਹ ਜਦ ਮਧਾਣੀ ਕੱਢਣ ਲੱਗਿਆ ਨਾ, ਉਹਨੇ ਲਾ ਕੇ ਉਹਦੇ 'ਚ, ਤੌਲੇ 'ਚ ਰਿੜਕ ਕੇ ਜਦ ਵਿੱਚ ਹੱਥ ਪਾਇਆ, ਉਹਦੇ ਸਾਰੀ ਉਹ ਮੱਖਣ, ਦੁੱਧ ਲੱਸੀ ਆਏ ਉਹਨਾਂ। ਉਹ ਆਇਆ ਮੇਰੇ ਕੋਲ ਭੱਜ ਕੇ, ਕਹਿੰਦਾ, ਨਛੱਤਰ ਸਿੰਘ, ਕੁੰਡਾ ਖੋਲ੍ਹ। ਮੈਂ ਕੀ ਹੋ ਗਿਆ? ਕਹਿੰਦਾ ਵੀ ਉਰੇ ਆ। ਮੈਨੂੰ ਲੈ ਗਿਆ ਕਮਰੇ 'ਚ। ਜਾ ਕੇ ਮੈਨੂੰ ਕਹਿੰਦਾ, ਹਾਂ, ਕਹਿੰਦਾ ਮਧਾਣੀ ਚੱਕ। ਮੈਂ ਕਿਆ ਗੱਲ ਕਰਾਂ, ਮਾਰਦੀ? ਕਹਿੰਦਾ, ਕਾਹਨੂੰ ਮਾਰਦੀ, ਤੂੰ ਚੱਕ ਤਾਂ ਸਹੀ। ਮੈਂ ਚੱਕੀ। ਕਹਿੰਦਾ, ਹੱਥ ਪਾ ਕੇ ਦੇਖ ਤੌਲੇ 'ਚ। ਜਦ ਮੈਂ ਤੌਲੇ 'ਚ ਹੱਥ ਪਾਇਆ, ਉਹਦੇ ਬਿਲਕੁਲ ਵੀ ਲੱਸੀ ਨਾ, ਜਮਾਂ ਹੀ ਮੱਖਣ ਗੈਲ ਭਰਿਆ ਹੋਇਆ। ਮੈਨੂੰ ਕਹਿੰਦਾ, ਹੁਣ ਨਾ ਫਿਕਰ ਕਰੋ। ਕਹਿੰਦਾ, ਬਾਬਾ ਜੀ, ਕਹਿੰਦਾ, ਸ਼ਕਤੀ ਬਹੁਤ ਹੈ। ਕਹਿੰਦਾ, ਹੁਣ ਨਾ, ਮੈਂ ਸਾਨੂੰ ਤਾਂ ਫਿਕਰ ਪਹਿਲਾਂ ਨਹੀਂ ਤਾ, ਤੈਨੂੰ ਇਹ ਫਿਕਰ ਤਾ, ਤੇਰਾ ਫਿਕਰ ਚੱਕਤਾ ਬਾਬਾ ਜੀ ਨੇ। ਇਹੋ ਜਿਹੇ ਜਾਣੀ ਦਿਖਾਇਆ ਕਰਦੇ, ਕਿਤੇ ਕਿਤੇ ਦਿਖਾ ਦਿੰਦੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।